ਉਹ ਬੰਦਾ ਹੈਗਾ ਆਪਣੇ ਕੋਲੇ ਟਰੈਕਟਰ ਕੱਢਾਂਗੇ ਸਾਰੇ ਕੱਢਦੇ ਜੀ ਅਸੀਂ 27 ਟਰੈਕਟਰ ਹੋਏ ਜੀ ਬਨਵਾਜ ਵੀ ਜਿਆਦਾ ਅਤਿਆਸਤ 27 ਟਰੈਕਟਰਾਂ ਦਾ ਕਾਫਲਾ ਜਦੋਂ ਹੁਣ ਤਵੀਰ ਜੀ ਨਿੰਗੂ ਗਾ ਰੋਕ ਛਾਟਣਗੇ ਸਾਡੀ ਗੱਲ ਸੁਣਨਗੇ ਗੱਲ ਸੁਣਾਉਣ ਵਾਲੇ ਨਾਲ ਹੈਗੇ ਛੂੜੀ ਲੋਕਾਂ ਨੇ ਮੈਂ ਤਾਂ ਇਹ ਕਿਹਾ ਜਦੋਂ ਵੀ ਮੈਲ ਕਰਨ ਤੋਂ ਤੁਰਿਆ ਹੋਇਆ ਟਰੈਕਟਰਾਂ ਦਾ ਕਾਫਲਾ ਕਿ ਦਿੱਲੀ ਨਹੀਂ ਗਿਆ ਕੱਲਾ ਅੱਜ 21 ਮੌਲਕਾਂ ਦੇ ਵਿੱਚ ਟਰੈਕਟਰਾਂ ਨਾਲ ਮੁਜ਼ਾਹਰੇ ਹੋਏ ਤੁੰਠਾ ਦਾ ਦੱਸ ਦਿਓ ਭਾਈ ਗੁਰੂ ਘਰ ਕਦੇ ਹੁੰਦੇ ਆਂ ਨਹੀਂ ਹੁੰਦੇ ਆਂ ਐਵੇਂ ਵੀ ਦਾ ਡਾਇਰੈਕਟਰ ਆਪਣੇ ਕੋਲੇ ਹੀ ਹੁੰਦੇ ਸੀ। ਫਰੋਦੀ ਤੇ ਦੇ ਨੇਤਾ ਮੁੱਖ ਮੰਤਰੀ ਸਾਰੇ ਟਰੈਕਟਰ ਨੇ ਚਾੜਿਆ ਕਿ ਨਹੀਂ ਚਾੜੇ ਇਹ ਲੋਕ ਸ਼ਕਤੀ ਨੇ ਚਾੜਿਆ ਪੁੱਤ। ਲੋਕਾਂ ਦੀ ਜਿਹੜੀ ਉਹ ਸੋਚ ਆ ਸਹੀ ਲੜਨ ਦੀ ਉਹਨੇ ਤਰ। ਠੀਕ ਹੈ ਨਾ ਅੱਜ ਦਾ ਕਾਰਾਗਨ ਟਰੈਕਟਰਾਂ ਦੇ ਕਾਫਲੇ ਬੁਰਿਆ ਨਾ। ਇਦਾਂ ਜਦੋਂ ਸਿੱਖਾਂਗੇ ਆਪਾਂ ਇਤਿਹਾਸਾਂ ਨੂੰ ਬਹੁਤ ਕੁਝ ਸਿਕਾਉ। ਅੱਜ ਲੋੜ ਕੀ ਆ? ਆਹ ਸੜਕਾਂ ਦਾ ਜਾਲ ਵਿਛ ਗਿਆ। 14 ਸਾਲ ਪਹਿਲਾਂ 13 ਸਾਲ ਪਹਿਲਾਂ ਸ਼ੈਣੀ ਆਏ ਸੀ ਸਰਪਾ ਕਰਦੇ ਉਥੇ ਪਹਿਲਾਂ 60 ਕਿੱਲੇ ਇਕੱਠੇ ਲੈ ਆਇਆ ਤੇ ਆ ਸੜਕਾਂ ਦੋ ਤਿੰਨ ਉੱਤੇ ਟੱਕੀਆਂ ਹੋਈਆਂ ਸ਼ੈਣੀ ਵਾਲੇ ਲੋਕ ਲੜ ਕੇ ਕਹਿੰਦੇ ਅਸੀਂ ਤਾਂ ਸਰਪਾ ਨਹੀਂ ਕਰਾਂਗੇ ਨਹੀਂ ਕਰਨ ਦੇਣਾ ਲੜੇ ਅਸੀਂ ਦੋ ਕੁ ਮਜਾਰੇ ਕਿਤੇ ਵੱਡੇ ਬੰਦੇ ਵਾਲੇ ਵੀ ਸੀ ਮੰਨ ਗਿਆ ਸਰਕਾਰ ਵੱਲੋਂ ਵੀ ਕੋਈ ਵੀ ਸ਼ਰਤ ਪੰਜਾਬ ਦੇ ਵਿੱਚ ਨਹੀਂ ਖੜਾ ਹੁੰਦੀ ਕਿਉਂ ਮੰਨ ਗਿਆ ਕਿਉਂਕਿ ਲੋਕ ਕਹਿੰਦੇ ਸੀ ਸਰਪਾ ਨਹੀਂ ਕਰਾਂਗੇ ਉਹ ਨਿਕੜ ਦੇ ਕੋਲੇ ਚਾਰ ਪਿੰਡਾਂ ਦੇ ਸਰਵਲ ਪਲਾਂਟ ਲੱਗਣ ਲੱਗੇ। ਠਿਗਿਲੀ ਵਾਲਾ। ਲੋਕ ਇਹ ਫੇਰ ਸਾਡੇ ਕੋਲੇ ਰੱਖੀ ਆਪਣੀ ਜੱਥੇਬੰਦੀ ਸੋਨਾ ਪਿੰਡਾਂ ਦੇ ਵਿੱਚ। ਅਸੀਂ ਅਖਾਂ ਕਿੰਨੇ ਪੈਸੇ ਲੈਣਿਆ? ਕਹਿੰਦੇ ਜੇ ਕਰੋੜ ਵੀ ਵੇਲੇ ਦਰ ਨਹੀਂ ਲੈਣਾ। ਉਦੋਂ 30-35 ਲੱਖ ਦਾ ਭਾਅ ਸੀਗਾ ਇੱਕ ਵਾਰੀ ਤੇਜੀ ਆ ਗਈ ਸੀ। ਜੇ ਆ ਫੇਰ ਕਦੇ ਦੱਸੋ ਅਸੀਂ ਇਹਦਾ ਦੱਸਤਾ। ਵੀ ਪਈਆਂ ਦੇ ਉੱਤੇ ਟੈਂਟ ਲਾ ਲਿਆ ਨੂੰ ਕੋਈ ਗੱਡੀ ਨਾ ਇਹ ਪਿੰਡਾਂ 'ਚ ਵੱਢ ਗਏ ਸਰਪੇ ਵਾਲਿਆਂ। ਲਾਇਆ ਭਾਈ ਉਹਨਾਂ ਨੇ। ਜਿਹੜੀਆਂ ਖੇਤਾਂ ਦੀਆਂ ਪਈਆਂ ਹੁੰਦੀਆਂ ਵੱਡੇ ਰਸਤੇ ਤੇ ਲੱਗੀਆਂ ਸੀ ਛੋਟੀਆਂ ਪਈਆਂ ਤੇ ਵੀ ਤੰਬੂ ਲੱਗੇ ਰਹੇ ਇੱਕ ਸਾਲ ਅਸੀਂ ਦੋ ਚਾਰ ਮਜ਼ਾਰੀ ਕਰਦੇ ਸੀ ਈਸੀ ਦੇ ਖਿਲਾਫ ਅੱਜ ਉਹ ਜਿਹੜਾ ਥਰਮਲ ਪਲਾਂਟ ਆ ਜਦੋਂ ਰਾਜਪੁਰੇੜੇ ਕੋਲੇ ਜਾਓਗੇ ਨਾ ਲੱਗਿਆ ਹੋਇਆ ਉੱਥੇ ਉਧਰ ਤੇ ਲੋਕਾਂ ਦੇ ਸੀਗੀ ਵੀ ਅਸੀਂ ਜ਼ਮੀਰ ਦੇਣੀ ਨਹੀਂ ਹੁਣ ਚੜਕਾ ਕਿਉਂ ਨਿਕਲੀ ਜੀ ਕਮਜ਼ੋਰੀ ਹੈ ਜੀ ਕਰ ਜਾ ਜੜਿਆ ਕਿਸਾਨੀ ਉਸ ਤੋਂ ਬਾਅਦ 12 ਸਾਲਾਂ ਦਾ ਪਰ ਕਿਨੇ ਚੰਬ ਤੇ ਬਹੁਤੇ ਲੋਕ ਇਹ ਕਹਿੰਦੇ ਆ ਜਰ ਜੇ ਸੜਕ ਜਾਗੀ ਕਿਲਾ ਤੇ ਇਕੜਾ ਵਿਕੀ ਮਰ ਨਹੀਂ ਰੁਪਈਆ 50 ਲੱਖ ਆ ਗਿਆ ਕਰ ਜਾਂਦੇ ਜੀ ਚੂਹਾ ਤਾਂ ਦੱਸ ਦਿਓ 95 ਲੋਕ ਇਹ ਕਹਿੰਦੇ ਆ ਵੀ ਮਤਲਬ ਐਸ ਰੂਟ ਵਿਕ ਜੇ ਪੜਦੇ ਕਰ ਜਾ ਜਾਂਦੇ ਕਿ ਤਾਂ ਪਈ ਸਰਕਾਰ ਹੁਣ ਸਾਨੂੰ ਕਹਿੰਦੇ ਸੀ ਵੱਧ ਕੀਮਤ ਖਾਤਰ ਲੜੋ ਸਾਡੀ ਦਾ ਜਵੀਰ ਨੂੰ ਮੰਨ ਜਰ ਕਿ ਜੇ ਵੱਧ ਪੈਸੇ ਲੈ ਕੇ ਵੀ ਦੇਣੀ ਹੋਈ ਆ ਜ਼ਮੀਨ ਤਾਂ ਚਲੀ ਗਈ ਨਾ ਤੁਸੀਂ ਦੇਖਦੇ ਹੋ ਕੋਈ ਆਮ ਮਨ ਕਿਤੇ ਪਿੰਡ 'ਚ ਰੌਲਾ ਪੈ ਜਾ ਪਿੰਡ ਦਾ ਪੈ ਜਾ ਉੱਥੇ ਤੇ ਜਿੱਥੇ ਮਨੀ ਜਾਂਦੀ ਆ ਪਰ ਇੱਕ ਤਾਂ ਮੋਰਚਾ ਨਹੀਂ ਲੱਗਦਾ ਐਸ ਗੱਲ ਕਰਕੇ ਨਹੀਂ ਲੱਗਿਆ ਵੀ ਲੋਕ ਜ਼ਮੀਨ ਦੇ ਇਹਨੂੰ ਤਾਂ ਤਿਆਰ ਨੇ ਪਰ ਪੈਸੀ ਬਦਲੇ ਇਹ ਇਸ ਕਰਕੇ ਹੁਣ ਜਿਹੜਾ ਸਾਨੂੰ ਦੀਦਾ ਜਿਹੜਾ ਗਾਹਾਂ ਪੰਜਾਬ ਦਾ ਹਾਰ ਹੋਣਾ ਇਹਨਾਂ ਸੜਕਾਂ ਨਾਲ ਸੜਕਾਂ ਤੇ ਤੁਸੀਂ ਚੜ੍ਹ ਨਹੀਂ ਸਕਦੇ ਥੋੜਾ ਗੱਡਾ ਵੀ ਚੜ੍ਹਣਾ ਥੋੜਾ ਮੋਟਰਸਾਈਕਲ ਵੀ ਚੜ੍ਹਣਾ ਇਹ ਸੜਕਾਂ ਥੋਡੀਆਂ ਨਹੀਂ ਹੈ ਅੱਜ ਅਸੀਂ ਮੰਗ ਕਰਦੇ ਆਂ ਵੀ ਬਾਗਾ ਵਾਟਰਫੋਲ ਦੇਓ ਸਾਡੀ ਕਣਕ ਖਸਾਲ ਜਾ ਕੇ ਉਧਰ ਵੇਚ ਸਕਦਾ ਸਬਜ਼ੀ ਵੇਚ ਸਕਦਾ ਹੋਰ ਲੈਸਾਂ ਦਾ ਅਸੀਂ ਕਰ ਸਕਦਾ ਨਹੀਂ ਕਹਿੰਦੇ ਇਹ ਜਿਹੜੀਆਂ ਸੜਕਾਂ ਨੇ ਇਹ ਬਣਾ ਲਈ ਉਹਨਾਂ ਮੁਲਕਾਂ ਦਾ ਵਪਾਰ ਕਰਨਾ ਕਾਰਪੋਰੇਟ ਘਰਾਣਾ ਹੀ ਵਪਾਰ ਕਰੂਗਾ ਕਾਰਪੋਰੇਟ ਘਰਾਣੇ ਦੀਆਂ ਸੜਕਾਂ ਤੇ ਸਾਡੇ ਪਿੰਦੇ ਖਾਦੀ ਬੜੂ ਤੋਂ ਬਾਅਦ ਬੇਦਵਾਨੀ ਦਾ ਤੰਗੀ ਆਉਗਾ ਜਿਹੜੀ ਆਦਮਾ ਦੀ ਮੋਢੀ ਹਸੁੰਦਾ ਹੈ ਕਿ ਉਹ ਵੀ ਜਾਣਦੀ ਸੋ ਇਹਨਾਂ ਖਾਤਰ ਲੜਨ ਵਾਸਤੇ ਅਸੀਂ ਸਮਝਦੇ ਹਾਂ ਇਹ ਦੂਜੇ ਗਦਰ ਦੀ ਲੋਕ ਕਰਤਾਰ ਸਿੰਘ ਸਰਾਭੇ ਹੋਣਾ ਨੇ ਇੱਕ ਗਦਰ ਕੀਤਾ ਸੀ ਉਦੋਂ ਜਿਹੜੇ ਅੰਗਰੇਜ਼ ਸੀ ਉਹ ਵਿੱਚ ਪੜਦੇ ਪਿੱਛੇ ਚਲੇ ਗਏ ਪਰ ਜਿਹੜੇ ਇੱਥੇ ਕਾਲੇ ਅੰਗਰੇਜ਼ ਸੀ ਕੰਮ ਉਹਨਾਂ ਨੂੰ ਫੜੀ ਕਰਨ ਲੱਗ ਲੱਗੇ ਕਿ ਨਹੀਂ ਲੱਗੇ ਅੱਜ ਤੁਹਾਡੀ ਜੰਗ ਜਿੱਥੇ ਗੋਰੇ ਅੰਗਰੇਜ਼ਾਂ ਦੇ ਖਿਲਾਫ ਆ ਉਸੇ ਕਾਲਿਆਂ ਦੇ ਖਿਲਾਫ ਵੀ ਸਰਾਭੇ ਹੋਣਾ ਨੇ ਇੱਕ ਮਹਾਨ ਬੰਦੀ ਬਣ ਗਈ ਨਾ ਉਤੋਂ ਜੇ ਤਾਂ ਸਰਾਭੇ ਹੋਣਾ ਵਾਲੀ ਕਹਾਣੀ ਜਾਣ ਕਰਨੀ ਇੰਨਾ ਕਾਰਪੋਰੇਟ ਘਰਾਣਿਆਂ ਦੇ ਖਿਲਾਫ ਤੇ ਦੇਸੀ ਵਿਦੇਸੀ ਜਿਹੜੇ ਡਾਕੂ ਆ ਉਹਨਾਂ ਦੇ ਖਿਲਾਫ ਲੜੋਗੇ ਫਿਰ ਤਾਂ ਤੁਹਾਡੀ ਜ਼ਿੰਦਗੀ ਤੇ ਤੁਹਾਡੀ ਆਉਣ ਵਾਲੀ ਛੋਟੇ ਦਾ ਦਾ ਪੀੜੀ ਨਹੀਂ ਤੁਹਾਨੂੰ ਛੋਟੇ ਕੋਲ ਵੀ ਆ ਕੇ ਬੱਚੇ ਤਾਂ ਉਹਨਾਂ ਦਾ ਭੁੱਖ ਫੇਰ ਆ ਜੀ ਇਹ ਲੜਾਈ ਨੂੰ ਲੜਾਗੇ ਹਾਂ ਹੁਣ ਕਹਿੰਦੇ ਵੀ ਲੜਾਈ ਲੜਾ ਕੇ ਸਮਰਨਾ ਚਾਹੀਏ ਆਪਾਂ ਇੰਨੇ ਬੰਦੇ ਬੈਠੇ ਆ ਮੈਨੂੰ ਨਹੀਂ ਲੱਗਦਾ ਕਿਸੇ ਗਾਰੰਟੀ ਹੈ ਵੀ ਇੱਥੇ ਮਰ ਨਹੀਂ ਸਕਦਾ ਇੱਥੇ ਬੈਠਾ ਵੀ ਪਰ ਸਕਦਾ ਜਿਹੜੀ ਮੌਤ ਆ ਉਹਨੇ ਆ ਹੀ ਜਾਂਦੀ ਹੈ ਜ਼ਿੰਦਗੀ ਦੇ ਵਿੱਚ ਸੰਘਰਸ਼ ਕਰੇ ਆ ਡਰ ਨਹੀਂ ਲੱਗਿਆ ਪਤੰਨੀ। ਕੋਈ ਕਾਰਨ ਡਰ ਨਹੀਂ ਲੱਗਿਆ। ਡਰ ਹਟਾਉਣਾ ਸਾਡਾ ਇਤਿਹਾਸ ਆ। ਕਰਤਾਰ ਸਿੰਘ ਸਰਾਭਾ 18 ਸਾਲ ਦਾ ਫਾਂਸੀ ਤੇ ਚੜ੍ਹਿਆ। 18 ਸਾਲ ਦਾ ਹੀ ਰਹੂ। ਦੁਨੀਆ ਹੁੰਦੀ ਹੋਈ ਜਾਊਗੀ ਉਹਨੇ 18 ਸਾਲ ਦਾ ਰਹਿਣਾ ਕਿ ਨਹੀਂ ਰਹਿਣਾ ਦੱਸੂ। ਉਹਦੇ ਨਾਲ ਦੇ ਕਿੰਨੇ ਹੋ ਕੇ ਚਲੇ ਗਏ? ਕਿੰਨਿਆਂ ਨੇ ਖੇਤੀ ਕਰੀ ਹੋ, ਕਿੰਨਿਆਂ ਨੇ ਵੱਡੇ ਬਿਜ਼ਨਸ ਕਰੇ ਹੋਣਗੇ। ਪਰ ਜਿਉਂਦਾ ਕੌਣ ਆ? ਸਰਾਭਾ। ਭਗ ਸਿੰਘ ਰਾਜਪੂਰ ਸਿੰਘ ਦੇ 23-23 ਕਿਸਾਲ ਦੇ ਸੀ। ਉਹੋ ਜਿਹੀ ਰਹਣੀ ਪਰ ਇੱਕ ਗੱਲ ਜੇ ਆਪਾਂ ਸਿੱਖੇ ਹੋਵਾਂਗੇ ਭਗਤ ਸਿੰਘ ਨੂੰ ਸੁਪਨਾ ਨਹੀਂ ਸੀ ਆਇਆ ਭਗਤ ਸਿੰਘ ਦਾ ਪਰਿਵਾਰ ਜਿਹੜਾ ਸੀ ਉਹ ਲੋਕ ਪੱਖੀ ਸਮਝਦੇ ਖੜਾ ਸੀ ਨਹੀਂ ਤੁਹਾਨੂੰ ਪਤਾ ਕਿਸੇ ਨੂੰ ਵੀ ਭਗਤ ਸਿੰਘ ਦਾ ਜਿਹੜਾ ਬਾਪ ਸੀ ਉਹ ਥਾਣੇਦਾਰ ਸੀ ਪਤਾ ਸੀ ਕਿਸੇ ਨੂੰ ਦੱਸਿਓ ਬਈ ਇਹ ਨੂੰ ਕਹਿੰਦੇ ਆ ਇਤਿਹਾਸ ਭਗਤ ਸਿੰਘ ਦਾ ਬਾਪ ਨਾ ਕਿਸਨ ਸਿੰਘ ਸੀ ਨਾ ਥਾਣੇਦਾਰ ਸੀ ਉਹ ਕਾਇਨਦਾਰੀ ਛੱਡ ਕੇ ਲੋਕਾਂ ਚਾਜ ਗਏ ਲੋਕਿ ਥਾਣੇਦਾਰ ਜੀ ਕਹਿੰਦਾ ਮੈਨੂੰ ਇਨਸਾਫ ਨਹੀਂ ਹੋ ਰਿਹਾ ਲੋਕ ਰਿਸਬਤ ਦਿਂਦੇ ਆ ਹੁਣ ਦੇਖੋ ਜੁਰੀਪੀ ਆ ਨਾ ਆਪਣੇ ਤੇ ਵੀ ਇੱਕ ਐਡਾ ਵੱਡਾ ਹੀਰੋ ਪਰਿਵਾਰ ਉਹਦੇ ਪਰਿਵਾਰ ਬਾਰੇ ਅਸੀਂ ਜਾਣਦੇ ਨਹੀਂ ਕਿਦਾ ਜਾਣਣਾ ਲੋੜ ਆ ਮੈਨੂੰ ਜਾਣਣ ਦੀ ਜੀ ਮੈਨੂੰ ਮੈਨੂੰ ਨਹੀਂ ਪਹਿਲਾਂ ਪਤਾ ਪੰਗ ਸਿੰਘ ਦਾ ਪਹਾੜ ਜਾ ਹੈਗਾ ਆਪਣੇ ਕੋਲੇ ਹਜੇ ਆਪਣੇ ਕੱਤਨਾਂ ਦੇ ਬੋਲ ਦਾ ਆ ਕੇ ਲੁਧਿਆਣੀ ਰੰਡਾ ਪ੍ਰੋਫੈਸਰ ਪ੍ਰਮੋਦ ਸਿੰਘ ਜੀ ਮੂਰਿਦਾ ਸਭਾ ਦਾ ਪ੍ਰਧਾਨ ਹੈ ਪੰਜਾਬ ਦਾ ਉਹ ਉਹਨੇ ਸਾਨੂੰ ਇੱਕ ਤਾਂ ਦੱਸਿਆ ਅੰਦਾਜ਼ ਆਪਣੀ ਇਸ ਬਤ ਤੁਹ ਸਖਲੇ ਵਧੀਆ ਤੁਹਾਨੂੰ ਦੱਸ ਰਹੇ ਹਾਂ ਨਾ ਕਹਿਰ ਤੋਂ ਭਾਵ ਜਿਹੜੀ ਅੱਜ ਮਿੱਤਰੋ ਲੜਾਈ ਹੈ ਲੜਾਈ ਸੌਖੀ ਨਹੀਂ ਲੜਾਈ ਕੱਲੇ ਅਸੀਂ ਮਤਲਬ ਬਣ ਜਾਈਏ ਅਸੀਂ ਦੋ ਗੱਲਾਂ ਬਣਾਈਆਂ ਨੇ ਕਿਹੜਾ ਲੀਡਰ ਹੈ ਲੀਡਰ ਲੋਕਾਂ ਦਾ ਹੁੰਦਾ ਮੈਨੂੰ ਇਸ ਗੱਲ ਤੇ ਮਾਣ ਹੈ ਸ਼ੇਦੀ ਕੀਤਾ ਪੰਜਾਬ ਦਾ ਕੋਈ ਆਰਗੂਮੈਂਟ ਫੋਨ ਨਹੀਂ ਕਰਦਾ ਕੋਈ ਆਈਟੀ ਉਹ ਹੋਰ ਕੁਝ ਨਹੀਂ ਕਰਦਾ ਕਿਉਂ ਜਦੋਂ ਉੱਥੇ ਸਾਡਾ ਜਿਹੜਾ ਦੂਜੀ ਧਰਨਾ ਸਾਡਾ ਇਹ ਵਿਰੋਧ ਬੁੱਕੇ-ਬੁੱਕੀ ਗੱਲ ਨਾਲ ਉਹੀ ਇੰਟੈਲੀਜੈਂਸੀ ਵਾਲੇ ਮੇਰੇ ਨਾਲ ਹੱਥ ਵਲਉਂਦੇ ਸੀ ਮੇਰੇ ਨਾਲ ਤਾਂ ਮਿਲਦ ਗਿਆ ਚਾਰ ਹੀ ਗਾਣ ਮਿਲ ਕੇ ਗਾਹਾਂਗੇ ਉਹਦੇ ਨਾਲ ਰੋਟੀ ਸਾਂਝੀ ਸੀ ਵਿਰੋਧ ਸੀ ਸਾਡਾ ਵਿੱਚ ਉਹਦਾ ਨੁਕਸਾਨ ਹੋਇਆ ਜਿਹੜੇ ਆਪਾਂ ਮਗਰਲੇ 20 ਸਾਲ ਬੈਠੇ ਵੀ ਲਹਿਤੀ ਲੈਣਾ ਉਹਨਾਂ ਦੇ ਦਵਾਸੀ ਉਹਨਾਂ ਦੇ ਯਾਰ ਹਮਨਤਾ ਗਿਆ ਮੋਦੀ ਵੀ ਹੁਣ ਕਦੋਂ ਥਾਲੋ ਲੋਕਾਂ ਨੂੰ ਤੇ ਸਾਡੀ ਜਥੇਬੰਦੀ ਦੇ ਆਗੂ ਤੈਨੂੰ ਤਿੰਨਾ ਆਗੂਆ ਨੇ ਸਿੰਘੂ ਬਾਰਡਰ ਤੋਂ ਸੰਗਰੂਰ ਜ਼ਿਲ੍ਹੇ ਦੇ ਮੋਰਚੇ ਪਤਾ ਤੀ ਆਉਂਦਾ ਪਹਿਲਾਂ ਜਦੋਂ ਮੈਨੂੰ ਪਤਾ ਲੱਗਾ ਹਰਿਆਣਾ ਵਾਲਿਆਂ ਨੇ ਫੋਨ ਕੀਤਾ ਭਾਈ ਹਮ ਤੋਂ ਪੁੱਟੇਗੇ इनको ਜਿ ਡੇਢੀ ਜਾਂਦੇ ਫਲਾਣਾ ਮੈਂ ਭੱਜਿਆ ਸੜੋ ਟਿਕਰੀ ਤੋਂ ਜਾ ਕੇ ਰੋਕੇ ਤੇ ਲੀਡਰ ਤੇ ਨੀ ਪੱਜੇ ਆਪਨੇ ਅੰਬੀ ਕੱਥੇ ਕੀਤਾ ਦੱਸੋ ਉੱਟੀ ਐਸੀ ਟੋਣਾ ਲੜਨ ਵਾਲੀ ਆ ਬੋਟ ਜਿਹਨੂੰ ਮਰਜੀ ਪਾ ਲੋ ਸਾਨੂੰ ਕੋਈ ਇਤਰਾਜ਼ ਮੈਂ ਕਿਸੇ ਨੂੰ ਪਾਈ ਨਹੀਂ ਨਾ ਮੇਰੇ ਕੰਮ ਰੁਕੇਗਾ ਕੋਈ ਮੈਂ ਇੱਕ ਵਾਰੀ ਪਾਈ ਆ ਪਿੰਡ ਦੇ ਲੋਕ ਸੁਣਦੇ ਆ ਪੰਚਾਇਤ ਮੈਂਬਰੀ ਦੀ ਵੋਟ ਪਾਈ ਸੀ ਕੋਈ ਜੇ ਮੈਂ ਬੋਟ ਪਾਉਣਾ ਤਾਂ ਦੋ ਗੁੱਟ ਦੋ ਤਿੰਨ ਗੁੱਟ ਤਾਂ ਹੈਗੇ ਨਾ ਫਿਰ ਇੱਕ ਦੇ ਮਾਂਚ ਤੇ ਜਾਊਗਾ ਜੇ ਉਹਨਾਂ ਨੂੰ ਪਾ ਗਿਆ ਹਾਂ ਮੈਂ ਤਾਂ ਮਰਜ਼ੀ ਰੱਖਿਆ ਮੇਰਾ ਪਾਈ ਨਹੀਂ ਖੁਦ ਮੇਰਾ ਭਤੀਜਾ ਸਰਪੰਚ ਬਣਿਆ ਸੀ ਨਹੀਂ ਉਹਦੀ ਕੋਸ਼ਿਸ਼ ਪਿੰਡ ਜੇ ਹੈਗੀ ਵੀਰ ਪੱਕ ਪਤੀ ਨੇ ਤਾਂ ਹੀ ਲੋਕ ਖੜ੍ਹ ਕੇ ਤੁਸੀਂ ਵੀ ਜੇ ਅੱਜ ਮਤਲਬ ਆਪਣੇ ਭਾਰਤਿਸਨਡ ਕੌਂਡਾ ਸ਼ਾਮਲ ਹੋਇਆ ਤੁਸੀਂ ਕੱਲ ਨੂੰ ਆਪਾਂ ਵੋਟ ਵਾਲੇ ਨਹੀਂ ਢੱਡੀ ਜਾ ਕੇ ਤੁਰ ਕੇ ਤਾਂ ਪਿੰਡ ਨੂੰ ਕਿਉਂਕਿ ਸਾਡੀ ਜਿਹੜੀ ਨੇਚਾ ਉਹ ਪਿੰਡ ਦੇ ਲੋਕਾਂ ਦੇ ਆਪਣਾਉ ਲੋਕਾਂ ਦੇ ਕੱਲੇ ਕਿਸਾਨਾਂ ਦੇ ਸਾਡਾ ਇਹ ਸਾਥੀਆਂ ਨੂੰ ਫਰਕ ਹੈ ਕਿ ਜਿਹੜੇ ਅੱਜ ਬਾਟਰਾਂ ਬਣੇ ਅਸੀਂ ਇਹਨਾਂ ਨੂੰ ਕਿਹਾ ਸੀ ਦੇਖੋ ਅੱਗੇ ਆਪਾਂ ਇੱਟਾ ਵੱਡਾ ਕੱਟ ਕਰਕੇ ਤੁਰੇ ਹਾਂ ਹੋਰ ਤਾਂ ਸਰਕਾਰ ਅੱਗੇ ਨੂੰ ਤਾਕੜੀ ਹੋਊਗੀ ਮਤਲਬ ਅੱਗੇ ਅੱਗੇ ਆਪਾਂ ਭੱਜਣਗੇ ਨਹੀਂ ਜਾਣਾ ਚਾਹੀਦਾ ਇੱਥੇ ਮੰਗਾ ਬਣਾ ਕੇ ਬੋਰਚਾ ਰਾਜਿਆਲ ਹੁਣਾਂ ਨੂੰ ਅਸੀਂ ਲੈ ਲਿਆ ਮੋੜ ਕੇ ਵਿੱਚ ਗਲਤੀ ਮੰਨ ਗਏ ਉਹ ਇਧਰ ਵੀ ਚੱਲਦੀ ਸੀ ਗੱਲ ਉਹ ਤਾਂ ਨਹੀਂ ਮੰਨੀ ਮੰਗਾ ਚਾਹੀਦਾ ਸੀ ਕਿਉਂਕਿ ਆਪਣੀ ਜਥੇਬੰਦੀ ਦੀ ਸਮਝ ਇਹ ਕਹਿੰਦੀ ਸੀ ਕਿ ਕੱਲੇ ਕਿਸਾਨ ਨਹੀਂ ਨਪੀੜਿਆ ਤਾਂ ਅੱਜ ਦੁਕਾਨਦਾਰ ਵੀ ਜਾ ਰਹੇ ਜਿਹੜਾ ਛੋਟਾ ਦੁਕਾਨਦਾਰ ਹੈ ਜਦੋਂ ਵੱਡੇ ਮਾਲ ਆ ਗਏ ਆਪਾਂ ਮਾਲੋ ਤਾਂ ਤਾਂ ਹੀ ਘਰੇ ਸੀ ਨਾ ਕਿ ਛੋਟੀ ਦੁਕਾਨਦਾਰੀ ਨੂੰ ਜੁਰੂਰ ਆਜੂ ਜੜਿਆ ਹੈ ਮਜ਼ਦੂਰਾ ਦਾ ਵੀ ਇਹੀ ਹਾਲ ਹੈ ਕਾ ਖੇਤ ਮਜ਼ਦੂਰਾ ਚਾਹ ਕੋਈ ਸ਼ਹਿਰੀ ਮਜ਼ਦੂਰਾ ਨਾ ਕਿ 4-500 ਰੁਪਏ ਦਾ ਟਾਈਮ ਪਾਸਿੰਦਾ ਮਹਿੰਗੀ ਗੱਲ। ਖਾਸ ਕਰਕੇ ਅਸੀਂ ਇੱਧਰ ਨੂੰ ਤਰੇਸੀ ਵੀ ਜਿਹੜੀ ਟ੍ਰੇਡ ਯੂਨੀਅਨ ਲਹਿਰ ਆ। ਮਲਾਜ਼ਮਾਂ ਦੀ ਲਹਿਰ, ਮਜ਼ਦੂਰਾ ਜਿਹੜੇ ਅ ਸਰਕਾਰੀ ਨੌਕਰੀਆਂ ਹਨ। ਉਹਦੇ ਨਾਲ ਸਾਡਾ ਤੋਰਚਨ ਬਣਦਾ। ਵੀ ਅਸੀਂ ਬਣਾਇਆ। 16 ਫਰਬੂਰੀ ਜਿਹੜਾ ਭਾਰਤ ਮੰਡ ਹੋਇਆ। ਸੰਯੁਕਤ ਕਿਸਾਨ ਮੋਰਚੇ ਨੇ ਇਸ ਦਿਸ਼ਾ ਚ ਕੰਮ ਕੀਤਾ ਵੀ ਭਾਰਤ ਪੱਧਰ ਦੇ ਜਿਹੜੇ ਕਮਾਊ ਲੋਕ ਹਨ। ਉਹਨਾਂ ਨਾਲ ਜੜੇ। ਪਾਠਰਾ ਪਹਿਲਾ ਭਾਰਤ ਮਨਸੀ ਸੋਵਾ ਪੜ੍ਹਦੇ